ਲੋਕ ਸਭਾ ਚੋਣਾਂ ਤੋਂ ਬਾਅਦ ਆਏ ਨਤੀਜੇ ਨੂੰ ਲੈ ਕੇ ਪੰਜਾਬ ਵਿਧਾਨ ਸਭਾ ਦੇ ਵਿਰੋਧੀ ਧਿਰ ਦੇ ਨੇਤਾ ਅਤੇ ਐਮਐਲਏ ਕਾਦੀਆਂ ਪ੍ਰਤਾਪ ਸਿੰਘ ਬਾਜਵਾ ਵੱਲੋਂ ਅੱਜ ਹਲਕਾ ਸ਼੍ਰੀ ਗੋਬਿ ਹਰਗੋਬਿੰਦਪੁਰ ਵਿੱਚ ਵੱਖ-ਵੱਖ ਪਿੰਡਾਂ ਵਿੱਚ ਮੀਟਿੰਗਾਂ ਨੂੰ ਸੰਬੋਧਨ ਕੀਤਾ ਗਿਆ। ਉੱਥੇ ਹੀ ਪ੍ਰਤਾਪ ਸਿੰਘ ਬਾਜਵਾ ਨੇ ਦੱਸਿਆ ਕਿ ਹਰਗੋਬਿੰਦਪੁਰ ਵਿਧਾਨ ਸਭਾ ਹਲਕਾ ਵਿੱਚ ਜਿੱਥੇ ਪਿਛਲੇ ਸਾਲ ਵੀਹ ਸੌ ਬਾਈ ਚੋਣਾਂ ਦੇ ਨਤੀਜੇ ਵਿੱਚ ਤੀਸਰੇ ਸਥਾਨ ਤੇ ਆਇਆ ਸੀ, ਹੁਣ ਮਜ਼ਬੂਤੀ ਨਾਲ ਅੱਗੇ ਆਉਂਦੇ ਹੋਏ ਇਸ ਹਲਕੇ ਵਿੱਚ ਕਾਂਗਰਸ ਪਾਰਟੀ ਅੱਗੇ ਰਹੀ ਅਤੇ ਜਦ ਕਿ ਭਾਵੇਂ ਆਪ ਦਾ ਵਿਧਾਇਕ ਹੋਣ ਦੇ ਨਾਤੇ ਕਾਂਗਰਸ ਪਾਰਟੀ ਨੂੰ ਇਸ ਹਲਕੇ ਤੋਂ ਜਿੱਤ ਮਿਲੀ ਹੈ। ਅਤੇ ਇਸੇ ਤਰ੍ਹਾਂ ਪੰਜਾਬ ਦੇ ਅਠਤਾਲੀ ਵਿਧਾਨ ਸਭਾ ਹਲਕੇ ਹਨ ਜਿੱਥੇ ਕਾਂਗਰਸ ਪਾਰਟੀ ਅੱਗੇ ਰਹੀ ਅਤੇ ਪ੍ਰਤਾਪ ਸਿੰਘ ਬਾਜਵਾ ਦਾ ਕਹਿਣਾ ਸੀ ਕਿ ਅੱਜ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਸੂਬਾ ਸਰਕਾਰ ਅਤੇ ਪੰਜਾਬ ਦੇ ਮੁੱਖ ਮੰਤਰੀ ਸੰਜੀਦਾ ਨਹੀਂ ਹਨ ਅਤੇ ਇਹੀ ਵਜ੍ਹਾ ਹੈ ਕਿ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦੋ ਸਾਲ ਦੇ ਸਮੇਂ ਵਿੱਚ ਹੀ ਨਕਾਰ ਦਿੱਤਾ ਹੈ ਅਤੇ ਹੁਣ ਪੰਜਾਬ ਵਿੱਚ ਇੱਕ ਚੰਗੀ ਅਗਵਾਈ ਦੀ ਲੋੜ ਹੈ। ਉੱਥੇ ਹੀ ਪੰਜਾਬ ਵਿੱਚ ਬਿਜਲੀ ਦਰਾਂ ਦੇ ਵਾਧੇ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਦਾ ਕਹਿਣਾ ਸੀ ਕਿ ਜਦ ਕਿ ਜਲੰਧਰ ਵਿੱਚ ਉਪ ਚੋਣਾਂ ਹੋਈਆਂ ਸਨ, ਉਦੋਂ ਵੀ ਇਸੇ ਤਰ੍ਹਾਂ ਦਾ ਫੈਸਲਾ ਸਰਕਾਰ ਨੇ ਲਿਆ ਸੀ ਅਤੇ ਹੁਣ ਦੂਸਰੀ ਵਾਰ ਦੁਬਾਰਾ ਚੋਣਾਂ ਤੋਂ ਬਾਅਦ ਸਰਕਾਰ ਨੇ ਬਿਜਲੀ ਦੀਆਂ ਦਰਾਂ ਵਿੱਚ ਵਾਧਾ ਕੀਤਾ ਹੈ, ਜੋ ਪੰਜਾਬ ਵਾਸੀਆਂ ਲਈ ਬੋਝ ਹੈ ਅਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਜਲੰਧਰ ਰਹਿਣ ਦੇ ਬਿਆਨ ਤੇ ਪ੍ਰਤਾਪ ਸਿੰਘ ਬਾਜਵਾ ਨੇ ਤੰਜ ਕੱਸਿਆ ਹੈ। G B C UPDATE ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਤਕਰੀਬਨ ਤਰੇਹਠ ਸਾਲ ਲਗਾਤਾਰ ਸਾਨੂੰ ਹੋ ਗਏ, ਤੇਰਾਂ ਇਲੈਕਸ਼ਨ ਅਸੀਂ ਬਾਜਵਾ ਪਰਿਵਾਰ ਨੇ ਲੜੀਆਂ ਨੇ ਤੇ ਜਿੱਤੀਆਂ ਨੇ, ਜਿਹਦੇ ਵਿੱਚ ਅਸੀਂ ਸਾਰਿਆਂ ਨੂੰ ਆਪਣੀ ਜ਼ਿਆਦਾ ਨੇੜਤਾ ਇਸ ਹਲਕੇ ਨਾਲ ਤਾਂ ਸਮਝਦੇ ਹਾਂ ਕਿ ਸ਼ੁਰੂ ਤੋਂ ਹੀ ਇਹਨਾਂ ਨੇ ਫਾਊਂਡੇਸ਼ਨ ਬਾਜਵਾ ਪਰਿਵਾਰ ਦੀ ਜਿਹੜੀ ਹੈ ਨੀਂਹ ਇਹਨਾਂ ਨੇ ਰੱਖੀ ਸੀ। ਪਿਛਲੀ ਇਲੈਕਸ਼ਨ ਦੇ ਵਿੱਚ ਆਪ ਇੱਕ ਨੰਬਰ ਤੇ ਰਹੀ ਇੱਥੇ, ਅਕਾਲੀ ਦਲ ਦੋ ਤੇ ਰਿਹਾ ਤੇ ਕਾਂਗਰਸ ਤਿੰਨ ਨੰਬਰ ਤੇ ਰਹੀ ਸੀ। ਬਟ ਮੈਨੂੰ ਆਪਣੇ ਸਾਥੀਆਂ ਤੇ ਬਹੁਤ ਮਾਣ ਹੈ, ਆਪਣੇ ਵੋਟਰਸ ਤੇ ਬਹੁਤ ਮਾਣ ਹੈ ਕਿ ਨਿਰੇ ਦੋ ਦਿਨ ਮੈਂ ਲਾਏ ਇੱਥੇ ਜੀ, ਮੇਰੇ ਸਾਥੀਆਂ ਨੇ ਤੇ ਪੂਰਾ ਇੱਕ ਮਹੀਨਾ ਲਗਾਇਆ ਡਟ ਕੇ। ਤੇ ਕਾਂਗਰਸ ਦੀ ਜਿਹੜੀ ਪਾਰਲੀਮੈਂਟ ਦੀ ਕੈਂਡੀਡੇਟ ਸੀ ਹੁਸ਼ਿਆਰਪੁਰ ਦੀ, ਕਿਉਂਕਿ ਹਲਕਾ ਜਿਹੜਾ ਇਹ ਹੁਸ਼ਿਆਰਪੁਰ ਪਾਰਲੀਮੈਂਟ ਦੇ ਵਿੱਚ ਹੈ, ਯਾਮਨੀ ਗੋਬਰ ਨੂੰ ਤਰੇਹਠ ਸੌ ਵੋਟ ਨਾਲ ਇੱਥੋਂ ਜਿੱਤ ਹੋਈ ਹੈ। ਤੀਜੇ ਨੰਬਰ ਤੋਂ ਇੱਕ ਨੰਬਰ ਤੇ ਗਏ ਨੇ। ਜਿਹੜੀਆਂ ਅਠੱਤੀ ਅਸੈਂਬਲੀ ਹਲਕਿਆਂ 'ਚ ਅਸੀਂ ਅਠਾਰਾਂ ਦੀ ਜਗ੍ਹਾ ਤੇ ਅਠੱਤੀਆਂ ਤੇ ਹਲਕੇ ਵਧੇ, ਉਹਦੇ 'ਚ ਇੱਕ ਸ੍ਰੀ ਹਰਗੋਬਿੰਦਪੁਰ ਅਸੈਂਬਲੀ ਹਲਕਾ। ਤੇ ਢਾਈਆਂ ਸਾਲਾਂ 'ਚ ਤੁਸੀਂ ਵੇਖੋ ਇੱਥੇ ਪਲਟਾ ਫਿਰ ਗਿਆ। ਆਪ ਦਾ ਐਮਐਲਏ ਸਾਢੇ ਛੇ ਹਜ਼ਾਰ ਵੋਟ ਨਾਲ ਹਾਰਿਆ, ਜਿਹੜਾ ਤਕਰੀਬਨ ਪੱਚੀ ਤੀਹ ਹਜ਼ਾਰ ਵੋਟ ਦੀ ਲੀਡ ਨਾਲ ਜਿੱਤਿਆ ਸੀ। ਤੇ ਮੈਨੂੰ ਪੂਰਨ ਆਸ ਹੈ ਕਿ ਆਉਂਦੇ ਸਾਲਾਂ ਦੇ ਵਿੱਚ ਹੀ ਅਸੀਂ ਇਹ ਜਿਹੜੀ ਆਪ ਦੀ ਸਰਕਾਰ ਹੈ, ਇਹਦਾ ਤੇ ਪਲਟਾ ਜਿਹੜਾ ਹੈ ਤੁਸੀਂ ਵੇਖ ਹੀ ਰਹੇ ਹੋ, ਕੰਪਲੀਟ ਲੋਕਾਂ ਦੀਆਂ ਨਜ਼ਰਾਂ 'ਚ ਗਿਰ ਚੁੱਕੇ ਨੇ। ਤੇ ਮੈਨੂੰ ਇਹ ਨਜ਼ਰ ਆਉਂਦਾ ਸਿਆਸੀ ਤੌਰ ਤੇ ਕਿ ਬਹੁਤ ਲੰਬਾ ਟਾਈਮ ਹੁਣੇ ਕੱਢਣਗੇ ਨੇ। ਇਹਨਾਂ ਦੇ ਆਪਸੀ ਬਹੁਤ ਸਾਰਾ ਲੜਾਈ ਇਹਨਾਂ ਦੀ ਆਪਸੀ ਚੱਲ ਚੁੱਕੀ ਹੈ। ਭਗਵੰਤ ਨੂੰ ਹਟਾਉਣ ਦੀ ਆਲਰੇਡੀ ਮੁਹਿੰਮ ਚੰਡੀਗੜ੍ਹ ਤੇ ਦਿੱਲੀ ਵਿੱਚ ਚੱਲ ਰਹੀ ਹੈ, ਕਿਉਂਕਿ ਮੈਂ ਸਮਝਦਾ ਕਿ ਭਗਵੰਤ ਨੇ ਢਾਈਆਂ ਸਾਲਾਂ ਦੇ ਵਿੱਚ ਪੰਜਾਬ ਦਾ ਹਰ ਪਾਸੇ ਮਾਲੀ ਤੌਰ ਤੇ ਵੀ, ਬਹੁਤ ਭਾਰੀ ਨੁਕਸਾਨ ਕੀਤਾ, ਪੰਜਾਬ ਨੂੰ ਆਰਥਿਕ ਤੌਰ ਤੇ ਬਹੁਤ ਕਮਜ਼ੋਰ ਕਰ ਦਿੱਤਾ। ਤਕਰੀਬਨ ਢਾਈ ਸਾਲ ਦੀ ਟਰਮ ਦੇ ਵਿੱਚ ਹੀ ਇਹਨਾਂ ਨੇ ਕੋਈ ਡੇਢ ਲੱਖ ਕਰੋੜ ਦਾ ਕਰਜ਼ਾ ਚਾੜ੍ਹ ਦਿੱਤਾ। ਪਚੱਤਰ ਸਾਲਾਂ ਸਾਡੇ ਤੇ ਟੋਟਲ ਕਰਜ਼ਾ ਸੀ ਦੋ ਲੱਖ ਪੰਤਾਲੀ ਪਚੱਤਰ ਹਜ਼ਾਰ ਕਰੋੜ, ਇਹਨਾਂ ਨੇ ਤਕਰੀਬਨ ਡੇਢ ਲੱਖ ਕਰੋੜ ਰੁਪਈਆ ਢਾਈਆਂ ਸਾਲਾਂ 'ਚ ਕਰਜ਼ਾ ਚੁੱਕ ਲਿਆ। ਇਹ ਚਾਰ ਕਰੋੜ ਦੇ ਕੋਲ ਇਹਨਾਂ ਨੇ ਚਾਰ ਲੱਖ ਕਰੋੜ ਦੇ ਕੋਲ ਪੰਜਾਬ ਦਾ ਕਰਜ਼ਾ ਪਹੁੰਚ ਗਿਆ। ਕਿਸੇ ਆਦਮੀ ਦੀ ਜ਼ਿੰਦਗੀ, ਕਿਸੇ ਆਦਮੀ ਦੀ ਜਾਇਦਾਦ ਪੰਜਾਬ 'ਚ ਸੇਫ ਨਹੀਂ। ਗੈਂਗਸਟਰਸ ਦਾ ਬੋਲਬਾਲਾ ਹੈ। ਹਰ ਪੰਜਵੇਂ ਬੰਦੇ ਨੂੰ ਜਿਹੜਾ ਕੋਈ ਰੋਟੀ ਪਾਣੀ ਖਾਂਦਾ, ਉਹਨੂੰ ਫਿਰੌਤੀ ਦੇ ਟੈਲੀਫੋਨ ਤੇ ਫਿਰੌਤੀ ਦੀਆਂ ਚਿੱਠੀਆਂ ਆ ਚੁੱਕੀਆਂ। ਗੈਂਗਸਟਰ, ਇਹ ਸਰਕਾਰ ਭਗਵੰਤ ਨਹੀਂ ਚਲਾ ਰਿਹਾ, ਗੈਂਗਸਟਰ ਚਲਾ ਰਿਹਾ। ਜੇਲ੍ਹਾਂ ਵਿੱਚੋਂ ਇਹ ਸਰਕਾਰਾਂ ਚੱਲਦੀਆਂ ਨੇ। ਨਸ਼ੇ ਦਾ ਇੰਨਾ ਵੱਡਾ ਭਰਮਾਰ ਹੈ ਕਿ ਕੇਜਰੀਵਾਲ ਨੇ ਕੱਲ੍ਹ ਕਹੀ ਸੀ ਕਿ ਚਾਰ ਹਫ਼ਤੇ 'ਚ ਮੈਂ ਨਸ਼ਾ ਮੁਕਤ ਕਰ ਦੂੰ ਪੰਜਾਬ ਨੂੰ। ਹੁਣ ਇਹ ਹਾਲਾਤ ਨੇ ਕਿ ਪਿਛਲੇ ਇੱਕ ਹਫ਼ਤੇ 'ਚ ਰਿਪੋਰਟਡ ਚੌਦਾਂ ਓਵਰਡੋਜ਼ ਨਾਲ ਮੌਤਾਂ ਹੋਈਆਂ, ਚੌਦਾਂ ਓਵਰਡੋਜ਼ ਨਾਲ ਮੌਤਾਂ ਹੋਈਆਂ, ਤੇ ਇੱਕ ਸ਼ਬਦ ਭਗਵੰਤ ਵੱਲੋਂ ਨਹੀਂ, ਇੱਕ ਸ਼ਬਦ ਇਹਦੇ ਕਿਸੇ ਮੰਤਰੀ, ਕਿਸੇ ਸੰਤਰੀ ਵੱਲੋਂ ਨਹੀਂ। ਨਾ ਇਹਨਾਂ ਕੋ, ਮੈਂ ਅੱਗੇ ਵੀ ਬਿਆਨ ਦਿੱਤੇ ਨੇ ਕਿ ਇਹਨਾਂ ਕੋ ਕੋਈ ਰੋਡ ਮੈਪ ਹੀ ਹੈ ਨਹੀਂ, ਕਿਉਂਕਿ ਇਸ ਟਾਈਮ ਇਹ ਜਿਹੜੀ ਵਾਰਡ ਹੈ, ਇਹ ਖੁਦ ਹੀ ਇਹ ਰਲੇ ਨੇ ਸਾਰੀ ਇਹਨਾਂ ਦੀ ਪੁਲਿਸ ਫੋਰਸਸ ਤੇ ਖੁਦ। ਨਸ਼ੇ ਦਾ ਜਿਹੜਾ ਐਡਾ ਵੱਡਾ ਭਰਮਾਰ ਹੈ, ਜਿੰਨਾ ਚਿਰ ਪੋਲੀਟੀਕਲ ਕਲਾਸ ਤੇ ਪੁਲਿਸ ਦੀ ਬਕਾਇਦਾ ਤੌਰ ਇਹਦੇ ਵਿੱਚ ਸਹਿਮਤੀ ਨਾ ਹੋਵੇ ਤੇ ਨਸ਼ਾ ਐਡੇ ਵੱਡੇ ਪੈਮਾਨੇ ਤੇ ਵਿਕ ਨਹੀਂ ਸਕਦਾ। ਮੇਰਾ ਡਾਇਰੈਕਟ ਚਾਰਜ ਹੈ ਭਗਵੰਤ ਤੇ ਕਿ ਭਗਵੰਤ ਤੇ ਭਗਵੰਤ ਦੇ ਜਿਹੜੇ ਕੁਲੀਗਸ ਨੇ, ਇਸ ਪੋਸਟ ਮੈਂ ਸਮਝਦਾ ਜਿਹੜੀ ਸਾਰਿਆਂ ਨੂੰ ਸਾਡੀ ਪੰਜਾਬ ਨੂੰ ਸਾਡੀ ਜਵਾਨੀ ਤਬਾਹ ਕਰ ਰਹੀ ਹੈ, ਉਹਦੇ ਵਿੱਚ ਸਿੱਧੇ ਤੌਰ ਇਹ ਦੋਸ਼ੀ ਨੇ ਇਸ ਗੱਲ 'ਚ। ਦੇਖੋ, ਇਹ ਦੂਜੀ ਵਾਰ ਹੋਇਆ। ਜਦੋਂ ਜਲੰਧਰ ਦੀ ਪਹਿਲੀ ਇੱਕ ਸਾਲ ਪਹਿਲੇ ਲੋਕ ਸਭਾ ਦੀ ਬਾਈਪੋਲ ਹੋਈ ਚੌਧਰੀ ਸੰਤੋਖ ਸਿੰਘ ਦੀ ਮੌਤ ਤੋਂ ਬਾਅਦ, ਇਮੀਡੀਏਟਲੀ ਇਲੈਕਸ਼ਨ ਜਿੱਤਣ ਤੋਂ ਬਾਅਦ ਆਪ ਵਾਲਿਆਂ ਨੇ ਫੇਰ ਰੇਟ ਵਧਾ ਦਿੱਤੇ। ਹੁਣ ਆ ਪਾਰਲੀਮੈਂਟ ਦੀਆਂ ਸਾਰੀਆਂ ਸੀਟਾਂ ਹਾਰਨ ਤੋਂ ਬਾਅਦ ਫੇਰ ਰੇਟ ਵਧਾ ਦਿੱਤੇ। ਤੋ ਇਹ ਸਾਫ਼ ਤੌਰ ਇਹ ਹੈ ਕਿ ਪੰਜਾਬ ਦੇ ਗਰੀਬਾਂ ਦੇ ਨਾਲ ਇਹ ਧਰੋਕ ਮਾਰੇ ਨੇ। ਕਾਰੋਬਾਰ ਕੋਈ ਚੱਲ ਨਹੀਂ ਪਾ ਰਿਹਾ, ਵੱਡੇ ਪੈਮਾਨੇ ਤੇ ਕੱਟ ਲੱਗ ਰਹੇ ਨੇ, ਬਿੱਲ ਆਣੇ ਸ਼ੁਰੂ ਹੋ ਗਏ ਨੇ। ਵੱਡੇ ਬਿੱਲ ਜਿਹੜੇ ਨੇ ਇਸ ਟਾਈਮ ਲੋਕਾਂ ਨੂੰ ਆ ਰਹੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਸੋ ਇਹ ਗਵਰਨਮੈਂਟ ਨਾਂ ਦੀ ਤਾਂ ਕੋਈ ਚੀਜ਼ ਹੀ ਹੈ ਨਹੀਂ। ਇਹਨਾਂ ਦਾ ਤੇ ਆਪਣਾ ਕਰੰਟ ਡਾਊਨ ਹੋਇਆ ਹੈ।